ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Nirpakh Post ਤੇ ਇੱਕ ਬਹੁਤ ਹੀ ਵੱਡੀ ਖਬਰ ਨਿਕਲ ਕੇ ਜਿਹੜੀ ਹੈ ਸਾਹਮਣੇ ਆਂਦੀ ਹੈ ਕਿ ਗੁਰਮੀਤ ram rahim ਜੋ ਹੈ ਇੱਕ ਵਾਰ ਫਿਰ ਤੋਂ ਪੈਰੋਲ ਤੇ ਜਿਹੜਾ ਹੈ ਬਾਹਰ ਆ ਰਿਹਾ ਹੈ। ਇਹ ਸਭ ਨੂੰ ਲੈ ਕੇ ਕਈ ਵਾਰ ਜਿਹੜਾ ਹੈਗਾ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਲੋਕਾਂ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ, ਪਰ ਬਾਵਜੂਦ ਇਸ ਦੇ ਲਗਾਤਾਰ ਜਿਹੜੀ ਹੈ ਪੈਰੋਲ ਜੋ ਹੈ ਗੁਰਮੀਤ ram rahim ਨੂੰ ਦਿੱਤੀ ਜਾ ਰਹੀ ਹੈ। ਪਰ ਇੱਕ ਵਾਰ ਫਿਰ ਤੋਂ ਜਿਹੜਾ ਗੁਰਮੀਤ ram rahim ਜਿਹੜਾ ਬਾਹਰ ਆ ਚੁੱਕਿਆ ਹੈ। ਇਹ ਸਭ ਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ, ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ ਕਿ ਕਿਉਂ ਹੈ ਜਿਹੜਾ ਗੁਰਮੀਤ ram rahim ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ। ਇਸ ਸਭ ਬਾਰੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਜਗਤਾਰ ਸਿੰਘ ਜੀ ਮੌਜੂਦ ਹੈ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਲਗਾਤਾਰ ਗੁਰਮੀਤ ram rahim ਨੂੰ ਜਿਹੜੀ ਹੈ ਪੈਰੋਲ ਦਿੱਤੀ ਜਾਂਦੀ ਹੈ। ਇਸ ਤੋਂ ਪਹਿਲਾਂ ਕਈ ਵਾਰ ਜਿਹੜਾ ਗੁਰਮੀਤ ram rahim ਬਾਹਰ ਵੀ ਆ ਚੁੱਕਿਆ ਹੈ। ਕੀ ਲੱਗਦਾ ਹੈ ਕਿ ਬਾਰ-ਬਾਰ ਕਿਉਂ ਜਿਹੜੀ ਹੈ ਪੈਰੋਲ ਦਿੱਤੀ ਜਾ ਰਹੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਵੀ ਲਗਾਤਾਰ ਇਹੀ ਸਵਾਲ ਪੁੱਛੇ ਜਾ ਰਹੇ ਨੇ।
ਦੇਖੋ, ਜਿਹੜਾ ਸਾਡਾ ਭਾਰਤੀ ਸੰਵਿਧਾਨ ਹੈ ਨਾ, ਉਹਦੇ 'ਚ ਜਿਹੜੇ ਕੈਦੀਆਂ ਦੇ ਲਈ ਫਰਲੋ ਤੇ ਬੇਲ, ਪੈਰੋਲ, ਇਹ ਕਾਨੂੰਨ ਅਨੁਸਾਰ ਬਣੀਆਂ ਨੇ ਕਿ ਜਿਹੜੇ ਕੈਦੀ ਹੈ ਉਹ ਬੇਲ ਤੇ ਜਾ ਸਕਦੇ ਆ, ਫਰਲੋ ਤੇ ਜਾ ਸਕਦੇ ਆ। 40-45 ਦਿਨਾਂ ਦੀ ਬੇਲ ਹੁੰਦੀ ਹੈ, ਫਰਲੋ ਵੀ ਘੱਟ ਦਿਨਾਂ ਦੀ ਹੁੰਦੀ ਹੈ।
ਜੀ।
ਪਰ ਇਸ ਕੇਸ ਦੇ ਵਿੱਚ ਬੜਾ ਕੁਝ ਉਲਟ ਹੈ, ਬਾਕੀ ਕੈਦੀਆਂ ਨਾਲੋਂ ਬਿਲਕੁਲ ਵੱਖਰਾ ਹੈ। ਪਿਛਲੇ 32 ਮਹੀਨਿਆਂ ਦੇ ਵਿੱਚ 8 ਵਾਰੀ, ਜੇ ਮੈਂ ਗਲਤ ਨਾ ਹੋਵਾਂ ਤਾਂ 8 ਵਾਰੀ ram rahim parol ਤੇ ਆ ਚੁੱਕਿਆ ਹੈ।
ਜੀ ਬਿਲਕੁਲ।
ਹੁਣ 50 ਦਿਨਾਂ ਦੀ ਪੈਰੋਲ ਦਿੱਤੀ ਹੈ ਹਰਿਆਣਾ ਸਰਕਾਰ ਨੇ, ਕਿਉਂਕਿ ਹਰਿਆਣਾ ਸਰਕਾਰ ਦੀ ਕਸਟਡੀ 'ਚ ਹੈ।
ਜੀ ਜੀ।
ਜਿਸ ਸਰਕਾਰ ਦੀ ਕਸਟਡੀ 'ਚ ਹੁੰਦਾ ਕੋਈ ਦੋਸ਼ੀ, ਉਸ ਸਟੇਟ ਦੀ ਸਰਕਾਰ ਨੇ ਉਸ ਨੂੰ ਮਾਫੀ ਦੇਣੀ ਹੈ, ਪੈਰੋਲ ਦੇਣੀ ਹੈ। ਅੱਜ ਜਿਵੇਂ ਬਿਲਕਿਸ ਬਾਨੋ ਕੇਸ ਦੇ ਵਿੱਚ ਹੋਇਆ ਹੈ, ਗੁਜਰਾਤ ਸਰਕਾਰ ਨੇ ਮਾਫੀ ਦਿੱਤੀ ਸੀ, ਪਰ ਸੁਪਰੀਮ ਕੋਰਟ ਨੇ ਰੋਕ ਲਗਾਤੀ ਉਹਨਾਂ ਤੇ ਜਿਨ੍ਹਾਂ ਨੂੰ ਮਾਫੀ ਦਿੱਤੀ ਸੀ ਬਿਲਕਿਸ ਬਾਨੋ ਰੇਪ ਕੇਸ ਦੇ ਵਿੱਚ, ਅਪਰਾਧੀਆਂ ਦੀ ਰਿਹਾਈ ਤੇ ਰੋਕ, ਮਤਲਬ ਉਹਨਾਂ ਨੂੰ ਦੁਬਾਰਾ ਜੇਲ੍ਹ ਭੇਜਣ ਦੀ ਤਿਆਰੀ ਕਰਤੀ ਹੈ।
ਜੀ, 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 ਅਪਰਾਧੀਆਂ ਤੇ। ਜੀ
ਕਿਉਂ? ਸੁਪਰੀਮ ਕੋਰਟ ਨੇ ਮਾਨਯੋਗ ਨੇ ਕਿਹਾ ਕਿ ਮਹਾਰਾਸ਼ਟਰ ਦਾ ਕੇਸ ਸੀ ਇਹ, ਮਹਾਰਾਸ਼ਟਰ ਸਰਕਾਰ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ, ਪਰ ਗੁਜਰਾਤ ਸਰਕਾਰ ਕੋਈ ਹੱਕ ਨਹੀਂ ਰੱਖਦੀ ਉਹਨਾਂ ਨੂੰ ਮਾਫੀ ਦਾ।
ਜੀ, ਤਾਂ ਉਹੀ ਜੀ
ਐਦਾਂ ਹੀ ਇਹ ਹਰਿਆਣਾ ਸਰਕਾਰ ਦੇ ਹੱਥ 'ਚ ਹੈ। ਖੱਟੜ ਸਰਕਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਵੋਟ ਕੇਡਰ, ਵੋਟ ਬੈਂਕ ਬਹੁਤ ਵੱਡੀ ਭੂਮਿਕਾ ਅਦਾ ਕਰਦਾ ਕਿਸੇ ਚੀਜ਼ ਦੀ।
ਜੀ।
ਇੱਕ ਪਾਸੇ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੰਦ ਹੈ, ਜਿਨ੍ਹਾਂ ਨੂੰ ਇੱਕ ਵਾਰੀ ਵੀ ਬਾਹਰ ਨਹੀਂ ਕੱਢਿਆ ਗਿਆ।
ਜੀ ਬਿਲਕੁਲ,
32 ਸਾਲ ਹੋ ਗਏ ਇੱਕ ਬੰਦੀ ਸਿੰਘ ਨੂੰ, 27 ਸਾਲ ਹੋ ਗਏ ਕਿਸੇ ਨੂੰ, 17 ਸਾਲ ਮੈਕਸੀਮਮ, ਮਤਲਬ 28 28 30 30 ਸਾਲ ਦੇ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਹੈ। ਪਰ ਦੂਜੇ ਪਾਸੇ ਗੁਰਮੀਤ ram rahim ਦੀ ਇਹ ਗੱਲ ਜਿਹੜੀ, ਇਹਨੂੰ ਪਿਛਲੇ 32 ਮਹੀਨਿਆਂ 'ਚ 8ਵੀਂ ਵਾਰ ਪੈਰੋਲ ਮਿਲੀ ਆ ਹੁਣ, ਔਰ ਕੱਲ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਉਹਨੇ ਬਾਹਰ ਆ ਜਾਣਾ।
ਜੀ ਬਿਲਕੁਲ ਆ ਜਾਣਾ,
ਅੱਜ ਪੈਰੋਲ ਮਿਲ ਗਈ ਹੈ, ਔਰ ਜੇ ਅੱਜ ਕੋਰਟ ਦਾ ਆਰਡਰ ਪਹੁੰਚ ਗਿਆ ਉੱਥੇ ਤੇ ਅੱਜ ਤੇ ਨਹੀਂ ਕੱਲ, ਮਤਲਬ ਉਹਨੇ ਪੈਰੋਲ ਤੇ ਬਾਹਰ ਆ ਜਾਣਾ।
ਆ ਹੀ ਜਾਣਾ
ਔਰ ਰੱਖਦੇ ਕੀ ਸਿਸਟਮ ਬਣਾਇਆ ਹੋਇਆ ਇਹਨਾਂ ਨੇ ਸ਼ੁਰੂ ਤੋਂ, ਸਰਕਾਰਾਂ ਦੀਆਂ ਇਹ ਜਿਹੜੀਆਂ ਵੋਟਾਂ ਲੈਣ ਦੀਆਂ ਚੱਕਰ ਹੁੰਦੇ ਆ, ਇਹਦੇ 'ਚ ਕੀ ਬਣਾਇਆ, ਰੱਖਦੇ ਹਰਿਆਣੇ ਤੋਂ ਬਾਹਰ ਹੈ, ਬਰਨਾਵਾ ਆਸ਼ਰਮ 'ਚ।
ਜੀ ਜੀ।
ਔਰ ਬਰਨਾਵਾ ਆਸ਼ਰਮ 'ਚ ਉਹ ਆਪਣੀ ਪੈਰੋਲ ਕੱਟ ਕੇ ਜਾਂਦੇ ਆ। ਇਸ ਵਾਰ 50 ਦਿਨਾਂ ਦੀ ਛੁੱਟੀ ਮਾਰਤੀ ਆ ਲੰਬੀ, ਜਿਵੇਂ ਜਵਾਕ ਨਹੀਂ ਕਹਿੰਦੇ ਹੁੰਦੇ ਕਿ ਲੰਮੀਆਂ ਛੁੱਟੀਆਂ ਹੋ ਗਈਆਂ ਨੇ, ਹੁਣ ਗੁਰਮੀਤ ਰਾਮ ਨੂੰ ਲੰਮੀਆਂ ਛੁੱਟੀਆਂ ਹੋ ਗਈਆਂ ਨੇ 50 ਦਿਨਾਂ ਦੀਆਂ।
ਜੀ ਬਿਲਕੁਲ ਬਿਲਕੁਲ, ਪੂਰੇ 50 ਦਿਨਾਂ ਦੀਆਂ।
ਔਰ ਦੂਜੇ ਪਾਸੇ ਬੜੇ ਉਹ ਕੈਦੀ ਨੇ ਜਿਹੜੇ ਨਿਰਦੋਸ਼ ਜੇਲ੍ਹਾਂ 'ਚ ਬੰਦ ਨੇ। ਸਰਕਾਰਾਂ ਪਤਾ ਨਹੀਂ ਕਿਉਂ ਜਾਂ ਤਾਂ ਸਾਰੇ ਕੈਦੀਆਂ ਨੂੰ ਇੱਕੋ ਜਿਹੇ ਵਿਹਾਰ 'ਚ ਰੱਖੋ, ਜਾਂ ਫਿਰ ਕਿਸੇ ਨੂੰ ਵਿਸ਼ੇਸ਼ ਰਿਆਇਤ ਦੇਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ। ਕਿਉਂ ਤੁਸੀਂ ਦੋ ਧੜਿਆਂ ਦੇ ਵਿੱਚ ਕਨਫਲਿਕਟ ਵਧਾ ਰਹੇ ਹੋ? ਇਹ ਹਰਿਆਣਾ ਸਰਕਾਰ ਤੇ ਸਵਾਲ ਖੜੇ ਹੁੰਦੇ ਆ, ਖੱਟੜ ਸਰਕਾਰ ਤੇ ਸਵਾਲ ਖੜੇ ਹੁੰਦੇ ਆ। ਸ਼੍ਰੋਮਣੀ ਕਮੇਟੀ ਨੇ ਵੀ ਇਹ ਐਸਜੀਪੀਸੀ ਨੇ ਲਗਾਈ ਸੀ ਰਿਟ ਇਸ ਮੁੱਦੇ ਤੇ ਕਿ ਬਾਰ-ਬਾਰ ਬਾਰ-ਬਾਰ ਗੁਰਮੀਤ ਰਾਮ ਨੂੰ ਪੈਰੋਲ ਕਿਉਂ ਦਿੱਤੀ ਜਾ ਰਹੀ ਹੈ?
ਜੀ, ਕਿਉਂ? ਜੀ ਬਿਲਕੁਲ। ਸਰ, ਇੱਕ ਪਾਸੇ ਜਿੱਥੇ Ram mandir ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, 22 ਜਨਵਰੀ ਨੂੰ ਜਿਹੜਾ ਇੱਕ ਬਹੁਤ ਵੱਡਾ ਸਮਾਗਮ ਹੈ, ਪੂਰੇ ਦੇਸ਼ ਭਰ ਦੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਉੱਥੇ ਪਹੁੰਚਣ ਜਾ ਰਹੇ ਆ, ਕਾਫੀ ਸਾਰੇ ਵੱਡੀਆਂ ਵੱਡੀਆਂ ਹਸਤੀਆਂ ਨੂੰ ਜਿਹੜੇ ਸੱਦੇ ਪੱਤਰ ਵੀ ਦਿੱਤੇ ਗਏ।
ਹੂੰ
ਕੀ ਲੱਗਦਾ ਕਿ ਜਿਹੜੇ ਰੋਹਤਕ ਦੇ ਵਿੱਚ ਸੁਨਾਰੀਆ ਜੇਲ੍ਹ ਦੇ ਵਿੱਚ ram rahim ਬੰਦ ਹੈ, ਉਸ ਨੂੰ ਵੀ ਕੋਈ ਸੱਦਾ ਗਿਆ ਹੈ?
ਹੂੰ
ਕਿਉਂਕਿ 2 ਦਿਨ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆਣਾ, ਕਿਤੇ ਨਾ ਕਿਤੇ ਲੱਗਦਾ ਨਹੀਂ ਕਨੈਕਸ਼ਨ ਜੁੜਿਆ ਹੋਇਆ?
ਇਹ ਦੇਖੋ ਜੀ, ਜਿਹੜਾ ਕੋਈ ਧਾਰਮਿਕ ਸਮਾਗਮ ਹੁੰਦਾ ਹੈ ਨਾ, ਧਾਰਮਿਕ ਸਮਾਗਮਾਂ ਦੇ ਸੱਦੇ ਨਹੀਂ ਹੁੰਦੇ, ਸੱਦੇ ਹੁੰਦੇ ਆ ਪੋਲੀਟੀਕਲ ਸਮਾਗਮਾਂ ਦੇ।
ਜੀ
ਤੇ ਇਹ ਜਿਹੜਾ ayodhya ਦੇ ਵਿੱਚ ਰਾਮ ਲੱਲਾ ਦਾ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੈ, ਇਹ ਸਾਡੇ ਸਨਾਤਨ ਭਾਈਚਾਰੇ ਵੱਲੋਂ ਨਹੀਂ, ਇਹ BJP ਵੱਲੋਂ ਕੀਤਾ ਜਾ ਰਿਹਾ ਹੈ।
ਜੀ ਜੀ
ਜੇ ਸਨਾਤਨ ਭਾਈਚਾਰਾ ਕਰਦਾ ਤਾਂ ਜਿਹੜੇ ਸ਼ੰਕਰਾਚਾਰੀਆ ਨੇ ਉਹ ਸ਼ੰਕਰਾਚਾਰੀਆ ਉੱਥੇ ਪਹੁੰਚਦੇ, ਅੱਧੇ ਸ਼ੰਕਰਾਚਾਰੀਆ ਨੇ ਵਿਰੋਧ ਕੀਤਾ ਕਿਉਂਕਿ ਅਜੇ ਮੰਦਿਰ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੈ।
ਜੀ ਜੀ ਨਹੀਂ ਹੈ।
ਜਿਹੜੇ Ram mandir ਦੀ ਉੱਤੇ ਉਸਾਰੀ ਚੱਲ ਰਹੀ ਹੈ ਉਹ ਕੰਪਲੀਟ ਨਹੀਂ ਹੈ, ਔਰ ਜਦੋਂ ਤੱਕ ਮੰਦਿਰ ਕੰਪਲੀਟ ਨਹੀਂ ਹੈ ਤੇ ਉੱਥੇ ਰਾਮ ਲੱਲਾ ਦੀ ਮੂਰਤੀ ਸਥਾਪਨਾ ਕਰਕੇ ਪ੍ਰਾਣ ਪ੍ਰਤਿਸ਼ਠਾ ਕਰਨਾ ਹਿੰਦੂ ਸੰਸਕ੍ਰਿਤੀ ਦੇ ਸਨਾਤਨ ਧਰਮ ਦੇ ਵੀ ਉਲਟ ਹੈ।
ਜੀ
ਔਰ ਦੂਜਾ,
ਹੂੰ
ਇਹ BJP ਦਾ ਆਪਣਾ ਸਮਾਗਮ ਹੈ, ਹਿੰਦੂ ਭਾਈਚਾਰੇ ਦਾ ਸਨਾਤਨ ਦਾ ਸਮਾਗਮ ਨਹੀਂ ਹੈ। ਇਹ BJP 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਹਨਾਂ ਦੇ ਵਿੱਚ ਲਾਹਾ ਲੈਣ ਨੂੰ ਫਿਰਦੀ ਹੈ। ਇਸੇ ਤਹਿਤ ਤੁਹਾਡੀ ਇਹ ਗੱਲ ਗਲਤ ਨਹੀਂ ਹੋ ਸਕਦੀ, ਬੜਾ ਵਧੀਆ ਸਵਾਲ ਹੈ ਕਿ ram rahim ਦਾ 2 ਦਿਨ ਪਹਿਲਾਂ ਬਾਹਰ ਆਉਣਾ BJP ਚੁਣ ਚੁਣ ਕੇ ਸੱਦੇ ਭੇਜ ਰਹੀ ਹੈ ਕਿ ਇਹ ਸਿੱਧ ਕੀਤਾ ਜਾਵੇ।
ਜੀ ਜੀ
ਕੁਝ ਦਿਨ ਪਹਿਲਾਂ ਤਾਂ ਮੈਂ ਇੱਥੋਂ ਤੱਕ ਸੁਣਿਆ ਸੀ ਕਿ BJP ਦੇ ਇੱਕ ਪ੍ਰਵਕਤਾ ਬੋਲ ਰਹੇ ਸੀ ਕਿ ਸਨਾਤਨ ਇੱਕ ਬਹੁਤ ਵਿਸ਼ਾਲ ਧਰਮ ਹੈ, ਹਿੰਦੂ, ਬੋਧੀ, ਜੈਨੀ, ਸਿੱਖ ਇਹਦੇ ਵਿੱਚ ਸ਼ਾਖਾਵਾਂ ਨੇ।
ਜੀ
ਬਹੁਤ ਗਲਤ ਬਿਆਨ ਸੀ ਉਹ। ਸਿੱਖ ਹਮੇਸ਼ਾ ਤੋਂ ਵੱਖਰੀ ਕੌਮ ਰਿਹਾ। ਬਾਬੇ ਨਾਨਕ ਨੇ ਜਦੋਂ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀ, ਉਦੋਂ ਤੋਂ ਹੀ 9 ਸਾਲ ਦੀ ਉਮਰ ਤੋਂ ਹੀ, ਜਦੋਂ ਬਾਬੇ ਨਾਨਕ ਨੇ 9 ਸਾਲ ਦੀ ਉਮਰ 'ਚ ਕਹਿਤਾ ਸੀ ਕਿ ਆ ਜਿਹੜਾ ਕਪਾਹ ਤੋਂ ਬਣਿਆ ਹੋਇਆ ਜਨੇਊ ਹੈ ਇਹ ਨਹੀਂ ਪਾਉਣਾ ਮੈਂ, ਜੇ ਕੋਈ ਉਹ ਜਨੇਊ ਹੈ ਜਿਹੜਾ ਸਰੀਰ ਨੂੰ ਉਹ ਰੱਖੇ, ਉਹ ਜਨੇਊ ਹੈਗਾ ਪਾਉਂਦਿਆ ਤਾਂ ਮੈਨੂੰ ਘੱਲ, ਤਾਂ ਉਦੋਂ ਤੋਂ ਹੀ ਵੱਖਰਾ ਹੀ ਹੈ ਸਾਰਾ ਕੁਝ, ਨਾ ਤੁਰਕ ਨਾ ਹਿੰਦੂ।
ਜੀ ਜੀ
ਉਹ ਗੁਰੂ ਸਾਡੇ ਕਈ ਭਰਾ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਕਿਉਂ ਨਹੀਂ ਇਸ ਤੇ ਬਿਆਨ ਦਿੰਦੇ ਕਿ ਸਿੱਖਾਂ ਨੂੰ ਉੱਥੇ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ।
ਗੁਰਮੀਤ Ram Rahim ਨੂੰ ਜ਼ਰੂਰ ਬੁਲਾਵਾ ਆਇਆ ਹੋਊਗਾ ਜੇਲ੍ਹ ਤੋਂ ਬਾਹਰ 2 ਦਿਨ ਪਹਿਲਾਂ, ਤਾਂ ਹੀ ਬੁਲਾਇਆ। ਵੋਟ ਬੈਂਕ ਦੀ ਰਾਜਨੀਤੀ ਚੱਲ ਰਹੀ ਹੈ। ਜੇ ਹਿੰਦੂ ਭਰਾਵਾਂ ਦਾ ਸਮਾਗਮ ਹੁੰਦਾ, ਜੇ ਕੋਈ ਹਿੰਦੂ ਭਰਾਵਾਂ ਦੀ ਕਮੇਟੀ ਉੱਥੇ ਅੱਗੇ ਹੁੰਦੀ, ਕਮੇਟੀ ਉਹ ਸਰਕਾਰ ਦੀ ਬਣਾਈ ਹੋਈ ਹੈ, ਚੰਪਤ ਰਾਏ ਜਿਹੜਾ ਚੇਅਰਮੈਨ ਹੈ, ਇਹ Modi ਦਾ ਖਾਸ ਦੋਸਤ ਹੈ। ਪੈਸੇ ਹੜੱਪਣ ਵਾਸਤੇ Modi ਨੇ ਉਹਨੂੰ ਅੱਗੇ ਲਾਇਆ ਹੋਇਆ ਚੰਪਤ ਰਾਏ ਨੂੰ। ਔਰ ਬਹੁਤ ਸਾਰੇ ਹਿੰਦੂ ਭਰਾਵਾਂ ਨੇ ਖੁਦ ਵਿਰੋਧ ਕੀਤਾ ਸੀ ਇਹਦਾ। ਅਸੀਂ ਕਿਸੇ ਵੀ ਧਰਮ ਦੇ ਵਿਰੋਧ 'ਚ ਨਹੀਂ, ਅਸੀਂ ਖੁਸ਼ ਹੁੰਦੇ ਹਾਂ ਸਾਰੇ ਧਰਮਾਂ ਨਾਲ, ਪਰ ਇਹ ਵੀ ਗੱਲ ਹੈ ਕਿ ਸਿੱਖ ਧਰਮ ਇੱਕ ਵੱਖਰਾ ਧਰਮ ਹੈ, ਸਾਡਾ ਹਿੰਦੂ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਵੱਖਰਾ।
ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਆਪਸ ਵਿੱਚ ਸਭ ਭਾਈ ਭਾਈ। ਅਸੀਂ ਇਸ ਰੂਲ ਤੇ ਵੀ ਖੜੇ ਹਾਂ। ਇਹ ਸਾਡਾ ਧਰਮ ਸਾਨੂੰ ਸਿਖਾ ਕੇ ਗਿਆ, ਸਾਡੇ ਦਸੇ ਗੁਰੂ ਸਾਹਿਬਾਨ ਸਾਨੂੰ ਸਿਖਾ ਕੇ ਗਏ ਨੇ। ਸਾਡੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜੇ ਲਿਵਿੰਗ ਮਤਲਬ ਅਸੀਂ ਉਹਨਾਂ ਨੂੰ ਗੁਰੂ ਮੰਨਦੇ ਹਾਂ, ਉਹ ਸਾਨੂੰ ਮਤਲਬ ਉਸ ਤੋਂ ਡਾਇਰੈਕਸ਼ਨ ਮਿਲਦੀ ਹੈ। ਅਗਰ ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਲੈਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਇੱਕ ਪੰਨੇ ਤੇ ਸਵਾਲ ਜਵਾਬ ਹੈ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕੋਈ ਜਥੇਦਾਰ ਨੂੰ ਪੁੱਛਣ ਦੀ ਲੋੜ ਨਹੀਂ ਕਿ ਹਾਂਜੀ ਅਸੀਂ ਉੱਥੇ ayodhya ਜਾਣਾ ਜਾਂ ਨਹੀਂ ਜਾਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ, ਉੱਥੋਂ ਡਾਇਰੈਕਸ਼ਨ ਆਪਾਂ ਲੈ ਸਕਦੇ ਹਾਂ। ਉਹਨਾਂ ਨੇ ਕਹੀ ਦਿੱਤਾ, ਮੂਰਤੀ ਪੂਜਾ ਤੋਂ ਮਨਾ ਕੀਤਾ ਹੋਇਆ ਹੈ ਔਰ ਵੱਖਰੀ ਕੌਮ ਦਾ, ਵੱਖਰੇ ਧਰਮ ਦਾ, ਸਿੱਖ ਕੌਮ ਇੱਕ ਨਿਰਾਲੀ ਕੌਮ ਹੈ, ਇਹਦਾ ਤੁਹਾਨੂੰ ਮਤਲਬ ਖਿਤਾਬ ਮਿਲਿਆ ਹੋਇਆ। ਸੋ ਬੜੇ ਮੈਂ ਤਾਂ ਹੈਰਾਨ ਆ, ਸਾਡੇ ਕਈ ਮਤਲਬ ਲੋਕ ਕਹਿੰਦੇ ਜੀ ਅੱਧੇ ਸਿੱਖ, ਉਹ ਦੇਖੋ ਪਹਿਰਾਵੇ ਤੋਂ ਦੇਖਣ ਨੂੰ ਲੱਗਦੇ ਹੋਣਗੇ, ਤਾਂ ਕਈ ਵਾਰੀ ਕੀ ਹੈ, ਫਿਲਮ ਚੱਲ ਰਹੀ ਹੁੰਦੀ ਹੈ, ਕੋਈ ਕਿਸੇ ਨੇ ਪਰਸੋਨਾ ਮਖੌਟਾ ਪਾਇਆ ਹੁੰਦਾ, ਮਖੌਟਾ ਤਾਂ ਉਹਨੇ ਪਾਇਆ ਕਿਸੇ ਮਤਲਬ ਬਹੁਤ ਅੱਛੇ ਇਨਸਾਨ ਦਾ, ਕਿਉਂ ਫਿਲਮ 'ਚ ਉਹਦਾ ਰੋਲ ਤਾਂ ਬਹੁਤ ਅੱਛੇ ਇਨਸਾਨ ਦਾ ਦਿਖਾਇਆ, ਪਰ ਹੈ ਉਹ ਮਤਲਬ ਮਾੜਾ।
ਅੱਛੇ ਇਨਸਾਨ, ਮਾੜਾ।
ਕਈ ਵਾਰੀ ਕੀ ਹੁੰਦਾ, ਫਿਲਮ ਦੇ ਵਿੱਚ ਉਹਨੂੰ ਬਹੁਤ ਮਾੜਾ ਦਿਖਾਇਆ ਹੁੰਦਾ, ਪਰ ਇਨਸਾਨ ਉਹ ਬਹੁਤ ਚੰਗਾ ਹੁੰਦਾ। ਜੇ ਤੁਹਾਨੂੰ ਕੋਈ ਸਿੱਖ ਭੇਸ਼ ਭੂਸ਼ਾ ਦੇ ਵਿੱਚ ਕਈ ਨਿਹੰਗ ਸਿੰਘ ਉੱਥੇ ਤੁਹਾਨੂੰ ਤੁਰੇ ਫਿਰਦੇ ਮਿਲਦੇ ਨੇ, ਉਹਨਾਂ ਨੂੰ ਸਿੱਖ ਨਾ ਸਮਝੋ। ਉਹ ਬਾਣੇ ਤੋਂ ਜ਼ਰੂਰ ਸਿੱਖਾਂ ਵਰਗੇ ਲੱਗਦੇ ਹੋਣਗੇ, ਪਰ ਉਹ ਸਿੱਖ ਨਹੀਂ ਹੋਣਗੇ। ਕਿਉਂ? ਦੇਖੋ, ਜੇ ਤਾਂ ਇਹ ਹੁੰਦਾ ਹਿੰਦੂ ਭਾਈਚਾਰੇ ਦਾ ਸਮਾਗਮ, ਤਾਂ ਭਾਈਚਾਰਕ ਸਾਂਝ ਦੇ ਨਾਤੇ ਅਸੀਂ ਉੱਥੇ ਜਾ ਸਕਦੇ ਹਾਂ, ਪਰ ਇਹ BJP ਦਾ ਸਮਾਗਮ ਹੈ ਔਰ ਇਹ ਬੁਲਾਵਾ ਭੇਜਿਆ ਜਾ ਰਿਹਾ BJP ਵੱਲੋਂ। ਫਿਰ ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਜਾ ਰਿਹਾ ਹੈ, ਉਹ ਜਾਂਦੇ ਨੇ ਨਹੀਂ ਜਾਂਦੇ ਨੇ, ਉਹ ਉਹਨਾਂ ਦਾ ਨਿੱਜੀ ਸਵਾਲ ਹੈ।
ਸਿਰਫ ਉਹੀ ਜੀ
ਗੁਰਮੀਤ Ram Rahim ਸਿੰਘ ਨੂੰ ਹੋ ਸਕਦਾ BJP ਨੇ ਜ਼ਰੂਰ ਬੁਲਾਵਾ ਭੇਜਿਆ ਹੋਵੇ, ਤਾਂ ਹੀ ਬੇਲ ਮਿਲੀ ਹੈ। ਔਰ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਇਹਦੇ ਵਿੱਚ BJP ਚਾਹੁੰਦੀ ਹੈ ਕਿ ਵੱਡੇ ਤੋਂ ਵੱਡਾ ਲਾਹਾ ਲਿਆ ਜਾਵੇ, ਕਿਉਂਕਿ ਫਰਵਰੀ 'ਚ ਚੋਣ ਜਾਬਤਾ ਲੱਗ ਜਾਣਾ ਹੈ, ਮਾਰਚ ਅਪ੍ਰੈਲ 'ਚ ਲੋਕ ਸਭਾ ਦੀਆਂ ਚੋਣਾਂ ਨੇ। ਔਰ ਇਸ ਕਰਕੇ ਤਾਂ ਅੱਧੇ ਅਧੂਰੇ ਮੰਦਿਰ 'ਚ ਹਲੇ ਉਸਾਰੀ ਪੂਰੀ ਨਹੀਂ ਹੋਈ ayodhya ਦੇ ਮੰਦਿਰ ਦੀ। ਬਹੁਤ ਜਿਹੜੇ ਸ਼ੰਕਰਾਚਾਰੀਆਂ ਨੇ ਵਿਰੋਧ ਕੀਤਾ ਹੈ, ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਨੇ ਵਿਰੋਧ ਕੀਤਾ ਹੈ ਕਿ ਜਦੋਂ ਤੱਕ ਮੰਦਿਰ ਦੀ ਉਸਾਰੀ ਪੂਰੀ ਨਹੀਂ ਤੇ ਪਹਿਲੀ ਉੱਥੇ ਪ੍ਰਾਣ ਪ੍ਰਤਿਸ਼ਠਾ ਕਿਵੇਂ ਕਰ ਸਕਦੇ ਹੋ ਤੁਸੀਂ?
ਜੀ ਜੀ।
ਔਰ ਗੱਲ ਵੀ ਸਹੀ ਹੈ, ਪਰ BJP ਨੂੰ ਕਾਹਲੀ ਕਾਹਦੀ ਹੈ? ਮਾਰਚ 2024 ਦੀਆਂ ਚੋਣਾਂ ਦੀ।
ਚੋਣਾਂ।
BJP ਚਾਹੁੰਦੀ ਹੈ ਇਹਨੂੰ ਕੈਸ਼ ਕੀਤਾ ਜਾਵੇ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਦੀਆਂ ਸੀ, ਪਰ BJP ਨੇ ਤਾਂ ਸਿਸਟਮ ਹੀ ਬਦਲਤਾ। ਹੁਣ ਰਾਜਨੀਤਿਕ ਪਾਰਟੀਆਂ ਦਾ ਆ ਗਿਆ ਧਰਮ, ਧਰਮ ਚਲਾਉਣ ਲੱਗ ਗਈਆਂ। BJP ਜਿਵੇਂ ਧਰਮ ਚਲਾ ਰਹੀ ਹੈ, ਔਰ ਜਿਹੜੇ ਧਰਮ ਚਲਾਉਣ ਵਾਲੇ ਸੀ ਉਹ ਰਾਜਨੀਤੀ 'ਚ ਚੱਲ ਗਏ।
ਰਾਜਨੀਤੀ ਚ ਆ ਗਏ।
ਇਹ BJP ਨੇ ਇੱਕ ਨਵਾਂ ਹੀ ਟ੍ਰੈਂਡ ਸੈੱਟ ਕਰਤਾ ਹੈ। ਹਿੰਦੂ ਭਾਈਚਾਰੇ 'ਚ ਕੋਈ ਐਦਾਂ ਦੀ ਕਮੇਟੀ ਨਹੀਂ ਛੱਡੀ ਇਹਨਾਂ ਨੇ, BJP ਨੇ। ਕੋਈ ਸਨਾਤਨ ਦੇ ਵਿੱਚ ਐਦਾਂ ਦੇ ਸ਼ੰਕਰਾਚਾਰੀਆਂ ਦੀ ਵੈਲਿਊ ਨਹੀਂ ਛੱਡੀ ਇਹਨਾਂ ਨੇ ਕਿ ਉਹ ਆਪਣੇ ਕੋਈ ਹੁਕਮ ਉਹ ਕਰ ਸਕਣ ਜਾਂ ਆਪਣਾ ਕੋਈ ਫੈਸਲਾ ਦੇ ਸਕਣ ਕਿ ਨਹੀਂ, ਜਦੋਂ ਤੱਕ ਕਿ ਮੰਦਰ ਦੀ ਉਸਾਰੀ ਕੰਪਲੀਟ ਨਹੀਂ ਹੁੰਦੀ, ਕੋਈ ਇੱਥੇ ਓਨਾ ਟਾਈਮ ਪ੍ਰਾਣ ਪ੍ਰਤਿਸ਼ਠਾ ਨਹੀਂ ਹੋਏਗੀ, ਓਨਾ ਟਾਈਮ ਮੂਰਤੀ ਸੁਸ਼ੋਭਿਤ ਨਹੀਂ ਹੋਏਗੀ। ਕਿਉਂ? ਕਿਉਂਕਿ ਕਈ ਤਾਂ BJP ਦੇ ਬੁਲਾਰੇ Modi ਨੂੰ ਮਤਲਬ ਦੇਵਤਿਆਂ ਦਾ ਹੀ ਰੂਪ ਦੱਸਦੇ ਆ ਕਿ ਮਤਲਬ ਇਹ ਭਗਵਾਨ ਦਾ ਕੋਈ ਅਗਲਾ ਹੀ ਅਵਤਾਰ ਹੈ। ਮਤਲਬ ਇੰਨਾ ਕੁ ਜ਼ਿਆਦਾ BJP ਵਾਲਿਆਂ ਨੇ ਹਿੰਦੂ ਧਰਮ ਨੂੰ ਕੈਪਚਰ ਕਰ ਲਿਆ। ਸਾਡੇ ਹਿੰਦੂ ਭਾਈਚਾਰੇ ਨਾਲ ਬਹੁਤ ਪ੍ਰੇਮ ਪਿਆਰ ਹੈ, ਬੜਿਆਂ ਨਾਲ ਮਿਲਦੇ ਆ, ਕਈਆਂ ਦੇ ਵਿਆਹ ਸ਼ਾਦੀਆਂ 'ਚ ਜਾਂਦੇ ਆ।
ਜੀ।
ਹੁਣ ਉੱਥੇ ਉਹਨਾਂ ਦੇ ਫੇਰੇ ਹੁੰਦੇ ਨੇ, ਹਵਨ ਹੁੰਦਾ। ਹੁਣ ਆਪਾਂ ਜਾ ਕੇ ਸ਼ਾਮਲ ਤਾਂ ਹੋ ਜਾਂਦੇ, ਉੱਥੇ ਆਪਾਂ ਹਵਨ ਤਾਂ ਨਹੀਂ ਕਰਨ ਲੱਗ ਜਾਂਦੇ, ਕਿਉਂਕਿ ਸਾਡਾ ਧਰਮ ਨਹੀਂ ਇਜਾਜ਼ਤ ਦਿੰਦਾ।
ਨਹੀਂ ਨਹੀਂ ਨਹੀਂ, ਬਿਲਕੁਲ ਜੀ
ਅਸੀਂ ਯੱਗ ਸਾਡੇ ਧਰਮ 'ਚ ਹੈ ਹੀ ਨਹੀਂ, ਮੂਰਤੀ ਪੂਜਾ ਸਾਡੇ ਸਿੱਖ ਧਰਮ ਦੇ ਵਿੱਚ ਵਿਰੋਧ ਹੈ।
ਜੀ, ਹੈ ਹੀ ਨਹੀਂ।
ਤਾਂ ਦੇਖੋ, ਭਾਈਚਾਰਕ ਤੌਰ ਤੇ ਅਗਰ ਸਾਨੂੰ ਕੋਈ ਬੁਲਾਉਂਦਾ, ਅਸੀਂ ਜਾਂਦੇ ਆ, ਪਰ ਉੱਥੇ ਜਾ ਕੇ ਅਸੀਂ ਉਹ ਮਤਲਬ ਧਾਰਮਿਕ ਰਸਮਾਂ ਅਦਾ ਨਹੀਂ ਕਰਦੇ,
ਜਾਣੇ ਉਹਨਾਂ ਦੇ ਰੀਤੀ ਰਿਵਾਜ ਨਹੀਂ ਫੋਲੋ।
ਰੀਤੀ ਰਿਵਾਜ ਨਹੀਂ। ਹਾਂ, ਇਹ ਹੀ ਹੈ ਕਿ ਹੁਣ ਜੇ ਤਾਂ ਹੁੰਦਾ ਇਹ ਸਨਾਤਨ ਭਾਈਚਾਰੇ ਦਾ ਸਮਾਗਮ, ਤਾਂ ਭਾਈਚਾਰਕ ਸਾਂਝ ਨਿਭਾਉਣ ਦੇ ਖਾਤਰ ਕੋਈ ਜਾਵੇ ਨਾ ਜਾਵੇ ਉਹ ਆਪਣੀ ਗੱਲ ਸੀ। ਪਰ ਹੁਣ ਇਹ ਸਮਾਗਮ ਹੈ BJP ਦਾ, ਤੇ BJP ਚਾਹੁੰਦੀ ਹੈ ਵੋਟਾਂ ਕੈਸ਼ ਕਰਨੀਆਂ 2024 ਦੀਆਂ ਲੋਕ ਸਭਾ ਚੋਣਾਂ, ਔਰ 2024 ਦੀਆਂ ਲੋਕ ਸਭਾ ਚੋਣਾਂ ਕੈਸ਼ ਕਰਨ ਦੇ ਲਈ BJP ਉਹਨਾਂ ਲੋਕਾਂ ਨੂੰ ਉਹ ਭੇਜ ਰਹੀ ਹੈ ਬੁਲਾਵੇ, ਜਿਨ੍ਹਾਂ ਨੂੰ ਸ਼ਾਮਲ ਕਰਕੇ ਇਹ ਦਿਖਾਇਆ ਜਾਵੇ ਸਮੁੱਚੇ ਭਾਰਤ ਵਾਸੀਆਂ ਨੂੰ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਕਿ ਦੇਖੋ ਜੀ, ayodhya ਦੇ ਵਿੱਚ ਰਾਮ ਲੱਲਾ ਦੇ ਜਿਹੜੇ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹਦੇ ਵਿੱਚ ਸਮੂਹ ਭਾਰਤ ਵਾਸੀ ਸ਼ਾਮਲ ਹੋਏ ਨੇ। ਕਈ ਤਾਂ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਪੰਜਾਬ ਤੋਂ ਬਾਹਰ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਘੱਟ ਗਿਣਤੀ ਆ ਉੱਥੇ ਸਿੱਖਾਂ ਦੀ, ਯੂਪੀ ਦੇ ਵਿੱਚ ਕਈ ਥਾਵਾਂ ਤੇ ਗੁਰਦੁਆਰਾ ਸਾਹਿਬਾਨ ਨੇ, ਉੱਥੇ ਮਤਲਬ ਜ਼ਬਰਦਸਤੀ BJP ਦੇ ਕਾਰੀਕਰਤਾ ਜਾ ਰਹੇ ਨੇ ਔਰ ਕਹਿ ਰਹੇ ਨੇ ਕਿ 22 ਜਨਵਰੀ ਨੂੰ ਤੁਸੀਂ ਦੀਪਮਾਲਾ ਕਰਨੀ ਹੈ।
ਜੀ ਜੀ
ਔਰ ਕਈ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਬਾਹਰ ਰਹਿੰਦੇ ਆ ਪੰਜਾਬ ਤੋਂ, ਉਹਨਾਂ ਦੇ ਮਨ 'ਚ ਇਹ ਹੈ ਕਿ ਸਾਨੂੰ ਜੇ ਅਸੀਂ ਨਾ ਗਏ ਕਿਤੇ ਸਾਡਾ ਭਾਈਚਾਰਾ ਨਾਰਾਜ਼ ਨਾ ਹੋ ਜੇ।
ਬਿਲਕੁਲ।
ਭਾਈਚਾਰੇ ਦਾ ਸਮਾਗਮ ਹੀ ਨਹੀਂ ਹੈਗਾ ਇਹ BJP ਦਾ ਸਮਾਗਮ ਹੈ। BJP ਜੇ ਮੰਦਰ ਦੀ ਕੰਪਲੀਟ ਹੋਣ ਤੋਂ ਬਾਅਦ ਪ੍ਰਾਣ ਪ੍ਰਤਿਸ਼ਠਾ ਰਾਮ ਲੱਲਾ ਜੀ ਦੀ ਹੁੰਦੀ ਤਾਂ ਭਾਈਚਾਰਕ ਸਾਂਝ ਦੇ ਤੌਰ ਤੇ, ਉਂਝ ਵੀ ਤਾਂ ਆਪਾਂ ਮੇਲਿਆਂ ਤੇ ਜਾਂਦੇ ਹਾਂ, ਘੁੰਮਦੇ ਫਿਰਦੇ ਹਾਂ, ਹੋਰ ਬਥੇਰੀ ਜਗ੍ਹਾ ਜਾਂਦੇ ਹਾਂ, ਅਗਰ ਉੱਥੇ ਕੋਈ ਚਲਾ ਜਾਂਦਾ ਕੋਈ ਇਹਦੇ 'ਚ ਮਤਲਬ ਜ਼ਿਆਦਾ ਉਹ ਨਹੀਂ ਸੀ।
ਪਰ ਇਹ ਸਮਾਗਮ BJP ਦਾ ਔਰ BJP ਸਿੱਖ ਕੌਮ ਨੂੰ ਜਿਹੜੀ ਸਾਡੀ ਵੱਖਰੀ ਹੋਂਦ ਹੈ ਉਹ ਖਤਮ ਕਰਨਾ ਚਾਹੁੰਦੀ ਹੈ, ਆਰਐਸਐਸ ਇਸ ਵੱਖਰੀ ਹੋਂਦ ਨੂੰ ਖਤਮ ਕਰਨਾ ਚਾਹੁੰਦੀ ਹੈ। ਇਹ ਚਾਲਾਂ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਜੇ ਸਾਡੇ ਜਿਹੜੇ ਜਥੇਦਾਰ ਸਾਹਿਬਾਨ ਨੇ ਔਰ ਸਾਡੀ ਐਸਜੀਪੀਸੀ ਹੈ, ਹੁਣ ਆਹ 2 ਦਿਨਾਂ ਦੇ ਵਿੱਚ ਕੌਮ ਨੂੰ ਕੋਈ ਸਹੀ ਰਾਹ ਨਹੀਂ ਦਿਖਾਏਗੀ ਤਾਂ ਕੌਮ ਇਹਨਾਂ ਨੂੰ ਮਾਫ ਨਹੀਂ ਕਰੇਗੀ, ਕਿਉਂਕਿ ਹੁਣ ਇਹਨਾਂ ਦੀ ਇਹ ਘੜੀ ਹੈ, ਪਰਖ ਦੀ ਘੜੀ ਜਿਹਨੂੰ ਕਹਿੰਦੇ ਆ, ਕਿ ਇਹ BJP ਦੇ ਦਲਾਲ ਬਣ ਕੇ ਉੱਥੇ ਜਾਂਦੇ ਆ ਜਾਂ ਫਿਰ ਇਹ ਭਾਈਚਾਰਕ ਸਾਂਝ। ਦੇਖੋ, ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਜੇ ਇਹ ਸਮਾਗਮ ਹੁੰਦਾ ਹਿੰਦੂ ਭਾਈਚਾਰੇ ਦਾ, ਸਨਾਤਨ ਮਤ ਦਾ, ਤਾਂ ਉਹ ਸਮੁੱਚਾ ਭਾਈਚਾਰਾ ਮਿਲ ਕੇ ਉਹ ਸਾਰੇ ਪ੍ਰਬੰਧ ਕਰਦਾ। ਪ੍ਰਬੰਧ ਤਾਂ BJP ਕਰਨ ਤੇ ਲੱਗੀ ਹੈ। ਲੋਕਾਂ ਨੂੰ ਜਿਹੜੇ ਲੈਟਰ ਭੇਜੇ ਜਾ ਰਹੇ ਆ, ਬੁਲਾਵੇ ਬੱਕੀ ਭੇਜੇ ਜਾ ਰਹੇ ਆ, ਉਹ BJP ਵੱਲੋਂ ਭੇਜੇ ਜਾ ਰਹੇ ਆ। ਔਰ BJP ਦੇ ਜਿਹੜੇ ਕਾਰਿਆਕਰਤਾ ਹੈ, BJP ਦੇ ਜਿਹੜੇ ਪ੍ਰਵਕਤਾ ਹੈ, ਉਹ ਜ਼ੋਰ ਸ਼ੋਰ ਨਾਲ ਇਸ ਮੁੱਦੇ ਨੂੰ ਉਠਾ ਰਹੇ ਆ। ਔਰ ਸਾਡੇ ਕਈ ਪੱਤਰਕਾਰ ਭਰਾ, ਮੈਂ ਕਹਿੰਦਾ ਜਿਵੇਂ ਨਾ ਕਿਸਾਨ ਅੰਦੋਲਨ 'ਚ ਕਿਸਾਨ ਆਪਣਾ ਰਾਸ਼ਨ ਲੈ ਕੇ ਗਏ ਸੀ ਸਾਲ ਸਾਲ ਦਾ, ਬੜੇ ਪੱਤਰਕਾਰ ਮੈਂ ਕਹਿੰਦਾ ਇੱਥੋਂ ਚੰਡੀਗੜ੍ਹੋਂ ਮਾਂ ਦੇ ਸ਼ੇਰ 10-10 ਦਿਨਾਂ ਦਾ ਆਪਣਾ ਸਮਾਨ ਲੈ ਕੇ ਉੱਥੇ ਤੁਰੇ ਫਿਰਦੇ ਆ।
ਜੀ।
ਜਿਵੇਂ ਉਹ ਯਾਰ ਪ੍ਰਾਣ ਪ੍ਰਤਿਸ਼ਠਾ ਰਾਮ ਲੱਲਾ ਜੀ ਦੀ ਹੋ ਰਹੀ ਹੈ, ਹੋ ਜੇਗੀ, ਪਰ ਇੰਨਾ ਕੁ ਮਤਲਬ ਹਊਆ ਪੈਦਾ ਕਰ ਰਿਹਾ ਹੈ, ਲੋਕਾਂ ਦੇ ਮਨ 'ਚ ਇੱਕ ਡਰ ਪੈਦਾ ਕਰ ਰਿਹਾ ਕਿ ਜੇ ਤੁਸੀਂ ਨਾ ਗਏ ਤਾਂ ਪਾਪ ਲੱਗੂ, ਜੇ ਤੁਸੀਂ ਨਾ ਗਏ ਤਾਂ ਇਹ ਹੋ ਜਾਏਗਾ। ਇੱਕ ਪੱਤਰਕਾਰ ਕਹਿ ਰਿਹਾ ਸੀ ਕਿ ਦੇਖੋ ਜੀ, Modi ਸਰਕਾਰ ਨੇ ਸਾਰਿਆਂ ਨੂੰ ਕਿਹਾ ਕਿ ਉੱਥੇ ਪਹੁੰਚਣਾ ਲਾਜ਼ਮੀ ਹੈ, ਜਿਹੜਾ ਨਹੀਂ ਪਹੁੰਚੇਗਾ ਉਹਨੂੰ ਹੋ ਸਕਦਾ ਕੱਲ ਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਜਾਏ। ਉਹ ਕੋਈ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖ ਰਿਹਾ ਸੀ, ਉਹ ਪੱਤਰਕਾਰ ਭਰਾ ਨੂੰ ਮੈਂ ਪੁੱਛਣਾ ਚਾਹੁੰਦਾ, ਭਰਾਵਾ ਬਹੁਤ ਸਾਰੇ ਲੋਕ ਉਹ ਨੇ ਜਿਹੜੇ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ ਨਾ ਉਹ ਹਿੰਦੂ ਧਰਮ ਨੂੰ, ਨਾ ਸਿੱਖ ਧਰਮ ਨੂੰ, ਨਾ ਈਸਾਈ ਨੂੰ, ਉਹ ਕਿਉਂ ਜਾਣ ਬਈ?
ਜੀ,
ਨਾਲੇ ਜਿਹਦਾ ਦਿਲ ਜਿੱਥੇ ਮੰਨਦਾ ਉਹ ਉੱਥੇ ਜਾਵੇ, ਨਾ ਜਾਵੇ, ਕੋਈ ਕਿਸੇ ਨੂੰ ਜਬਰੀ ਨਹੀਂ ਬੁਲਾ ਸਕਦਾ।
ਧੱਕਾ ਨਹੀਂ ਹੋ ਸਕਦਾ
ਪੱਤਰਕਾਰ ਭਾਈਚਾਰੇ ਤੇ ਤਾਂ ਮੈਂ ਕਹਿੰਦਾ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਹੈ, 8-8 10-10 ਦਿਨਾਂ ਦੀਆਂ ਰੋਟੀਆਂ ਬੰਨ੍ਹ ਕੇ ਗਏ ਹੋਏ ਨੇ ਕਈ, ਮਾਂ ਦੇ ਸ਼ੇਰ ਮਗਰ ਰਜਾਈਆਂ ਲੈ ਲੈ ਕੇ ਗਏ ਹੋਏ ਨੇ। Ram Rahim ਨੂੰ ਜ਼ਰੂਰ ਬੁਲਾਵਾ ਆਇਆ ਹੋਏਗਾ, Ram Rahim ਜ਼ਰੂਰ ਉੱਥੇ ਪਹੁੰਚੇਗਾ। ਇਹ ਤੁਹਾਡਾ ਜਿਹੜਾ ਸਵਾਲ ਸੀ ਉਹਦਾ ਮੈਂ ਆਨਸਰ ਤੁਹਾਨੂੰ ਦੇ ਹੀ ਦਿੱਤਾ ਹੈ।
ਜੀ। ਖੈਰ ਜਗਤਾਰ ਜੀ, ਤੁਸੀਂ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸਾਡੇ ਦਰਸ਼ਕਾਂ ਨੂੰ ਜਿਹੜਾ ਹੈਗਾ ਇਸ ਪੂਰੇ ਮਾਮਲੇ ਤੋਂ ਜਾਣੂ ਕਰਵਾਇਆ, ਕਿਉਂਕਿ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਸੀ ਉਹ ਵੀ ਪੂਰੀਆਂ ਤਿਆਰੀਆਂ ਕਰ ਰਹੇ ਸੀ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦੇ ਲਈ, ਤੇ ਨਾਲ ਹੀ ਵਾਰ-ਵਾਰ ਜਿਹੜਾ ਦਰਸ਼ਕਾਂ ਦੇ ਵੱਲੋਂ ਪੁੱਛਿਆ ਜਾ ਰਿਹਾ ਸੀ ਕਿ ਕਿਉਂ Ram Rahim ਨੂੰ ਜਿਹੜਾ ਇੱਕ ਸਪੈਸ਼ਲ ਟ੍ਰੀਟਮੈਂਟ ਦਿੱਤੀ ਜਾਂਦੀ ਹੈ, ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ, ਉਹ ਵੀ ਬਿਨਾਂ ਕਿਸੇ ਸਵਾਲ ਜਵਾਬ ਤੋਂ। ਖੈਰ ਤੁਸੀਂ ਬਹੁਤ ਚੰਗਾ ਜਵਾਬ ਦਿੱਤਾ ਹੈ, ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਆਪਣਾ ਬਹੁਤ ਹੀ ਕੀਮਤੀ ਸਮਾਂ ਸਾਨੂੰ ਦਿੱਤਾ ਹੈ ਜੀ।
ਜੀ।
ਬਹੁਤ-ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਧੰਨਵਾਦ।